ਸਰਾਂਦ ਨਹਿਰ 'ਚ ਖੜੇ ਆ ਬੰਦ ਆ ਆ ਦੇਖ ਲੋ ਨਿਗਾਹ ਪਾੜ ਦੀਆ ਖੜ ਕੇ ਨਹਿਰ ਦੇ ਇੱਕ ਪਾਸੇ ਪੂਰਾ ਇੱਕ ਦਰਿਆ ਕੱਲੀ ਇੰਦਰਾਂ ਗਾਂਧੀ ਨਹਿਰ 'ਚ ਪਾ ਕੇ ਰਾਸਤਾ ਨੂੰ ਦਿੱਤਾ ਜਾ ਰਿਹਾ ਤੇ ਪੰਜਾਬ ਦੀ ਬਰਬਾਦੀ ਦੀਆਂ ਕਹਾਣੀਆਂ ਅੱਜ 18 ਦਿਨ ਹੋ ਗਏ ਬਈ ਸਰਾਂਦ ਨਹਿਰ 'ਚ ਖੜੇ ਆ ਬੰਦ ਆ ਸੂਏ ਸੁੱਕੇ ਪਿਆ ਨਹਿਰਾ ਬੰਦ ਆ ਥੱਲੋਂ ਪਾਣੀ ਖਿੱਚੀ ਜਾਂਦੇ ਲੋਕ ਝੋਨਾ ਲਾਈ ਜਾਂਦੇ ਆ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਂ ਧਰਤੀ ਦੇ ਚੱਪੇ ਚੱਪੇ ਦੇ ਨਹਿਰੀ ਪਾਣੀ ਪਹਚਾਤਾ ਸਾਡੀਆਂ ਨਹਿਰਾਂ ਸਾਲ 'ਚ 6-6 ਮਹੀਨੇ 4-4 ਮਹੀਨੇ ਬੰਦ ਹੀ ਰਹਿੰਦੀਆਂ ਜਦੋਂ ਪਾਣੀ ਲੋੜ ਆ ਪਾਣੀ ਮਿਲਦਾ ਨਹੀਂ ਬਾਕੀ ਸਾਡੂੰ ਲੋੜ ਹੀ ਨਹੀਂ ਸਾਡੇ ਮੋਟਰਾਂ ਦੇ ਬਿੱਲ ਮਾਫ ਆ ਆਪਾਂ ਨੂੰ ਕੀ ਲੋੜਾ ਨਹਿਰੀ ਪਾਣੀ ਦੀ ਮੰਗ ਕਰਨ ਦੀ ਖਿਆਲ ਹੀ ਛੜਤਾ ਹੀ ਨਹਿਰੀ ਪਾਣੀ ਦਾ ਸਾਡਾ ਪਾਣੀ ਇਹ ਖੋ ਕੇ ਉਹ ਜਾਂਦੀਆਂ ਭਰੀਆਂ ਦਿਖਾਉਂ ਦਿੰਦੇ ਤੁਹਾਨੂੰ ਉਹ ਵੀ ਨੱਕੋ ਨੱਕ ਭਰੀਆਂ ਜਾਂਦੀਆਂ ਜਿੰਨਾ ਸਾਲ 'ਚ ਕਦੇ ਬੰਦੀ ਨਹੀਂ ਆਉਂਦੀ ਸਾਰਾ ਸਾਰਾ ਸਾਲਾਂ ਉਤੋਂ ਦੀ ਹੋ ਕੇ ਵਗਦੀਆਂ ਨੇ ਇਹ ਹਾਲਾਤ ਆ ਪੰਜਾਬ ਦੇ ਪਾਣੀ ਦੇ ਜਿਹੜੀ ਹਾਂਕਾਲ ਅੱਜ ਮੱਚੀ ਪਈ ਐ ਬਿਰੋਪੜ ਜ਼ਿਲ੍ਹੇ ਦੇ ਪਿੰਡਾਂ ਚ ਫਤੇਗੜ ਸਾਧ ਜ਼ਿਲ੍ਹੇ ਦੇ ਪਿੰਡਾਂ ਚ ਪਾਣੀ ਮੁਕਤ ਲਿਆ ਧਰਤੀ ਹੇਠੋਂ ਹਰ ਸਾਲ ਪਾਣੀ ਡੂੰਗਾ ਹੋ ਜਾਂਦਾ ਆਪਾਂ ਉਧਰਲੇ ਪਾਣੀ ਦਾ ਖਿਆਲ ਕਰਨ ਲੱਗ ਗਏ ਪਾਣੀ ਦਾ ਖਿਆਲ ਛੜਤਾ ਬਾਈ ਕਿਉਂ ਕਿ ਸਾਨੂੰ ਲਾਲਚ ਇਹ ਦੇਤਾ ਵੀ ਤੁਹਾਨੂੰ ਮੋਟਰਾਂ ਦਾ ਬਿੱਲ ਨਹੀਂ ਭਰਨਾ ਪੈਣਾ ਜਿੰਨਾ ਮਰਜ਼ੀ ਪਾਣੀ ਖਿੱਚ ਲਓ ਥੱਲੋ ਆ ਹਾਲਾਤ ਆ ਦੇਖ ਲਓ ਪੰਜਾਬ ਦੇ ਪਾਣੀ ਦੇ ਆ ਸੂਏ ਆ ਦੇਖ ਲਓ ਬੰਦ ਪਏ ਆ ਸਾਰੇ ਸਾਰੇ ਪੰਜਾਬ ਦੀ ਬੰਦ ਪਏ ਆ ਜਦੋਂ ਲੋਡ ਨਹੀਂ ਹੋਣੀ ਮੀਂਹਾਂ ਵੇਲੇ ਉਦੋਂ ਐ ਉਤੋਂ ਦੀ ਉਛਲ ਨਗੇ ਇਹ ਉਦੋਂ ਲੋਡ ਨਹੀਂ ਉਦੋਂ ਬਾਦੂ ਪਾਣੀ ਇਹਨਾਂ ਚ ਵਗਣਾ ਹੋਏ ਲੋਡ ਆ ਉਹਨੇ ਬੰਦ ਪਏ ਆ ਪੰਜਾਬ ਦੀਆਂ ਨਹਿਰਾਂ ਸੂਏ ਕੱਸੀਆਂ ਸਾਰੇ ਬੰਦ ਪਏ ਆ ਜਦੋਂ ਪਾਣੀ ਦੀ ਲੋਡ ਆ ਪੰਜਾਬ ਨੂੰ ਉਦੋਂ ਨਹੀਂ ਪਾਣੀ ਦਿੱਤਾ ਯਾਰ ਜਦੋਂ ਮੀਂਹ ਪੈਣ ਲੱਗ ਕੇ ਉਦੋਂ ਪੂਰੀਆਂ ਭਰੀਆਂ ਵਗਣਗੀਆਂ ਆ ਦੇਖ ਲੋ ਰਸਤਾ ਅੰਨ ਜਾਂਦੀ ਹੈ ਨਹਿਰ ਆ ਇੰਦਰਾਂ ਗਾਂਧੀ ਨਹਿਰ ਆ ਆ ਦੇਖ ਲੋ ਨਿਗਾਹ ਪਾੜ ਦੀ ਆ ਖੜ ਕੇ ਨਹਿਰ ਦੇ ਇੱਕ ਪਾਸੇ ਪੂਰਾ ਇੱਕ ਦਰਿਆ ਕੱਲੀ ਇੰਦਰਾਂ ਗਾਂਧੀ ਨਹਿਰ ਚ ਪਾ ਕੇ ਰਸਤਾ ਨੂੰ ਦਿੱਤਾ ਜਾ ਰਿਹਾ ਤੇ ਇਹ ਨਹਿਰ ਦੇ ਵਿੱਚ ਕਦੇ ਬੰਦੀ ਨਹੀਂ ਆਉਂਦੀ ਇਹ ਸਾਰਾ ਸਾਲ ਐਂ ਵਗੀ ਜਾਂਦੀ ਆ ਇੱਕ ਨਹੀਂ ਤਿੰਨ ਨਹਿਰਾਂ ਜਾਂਦੀਆਂ ਰਸਤਾ ਨੂੰ ਭਰ ਕੇ ਹੀ ਕਦੇ ਬੰਦੀ ਨਹੀਂ ਆਉਂਦੀ ਕੀ ਜਿਹੜੇ ਮੈਂ ਗੱਲ ਪੁੱਛਣਾ ਚਾਹੁੰਨਾ ਪੰਜਾਬ ਦੇ ਮੁੱਖ ਮੰਤਰੀ ਤੋਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੋਂ ਪੰਜਾਬ ਦੇ ਨਵੇਂ ਬਣੇ ਐਮਪੀਆ ਤੋਂ ਕਿ ਇਹ ਮੁੱਦਾ ਪੰਜਾਬ ਦੀ ਪਾਰਲੀਮੈਂਟ ਦੇ ਵਿੱਚ ਉਹ ਐਮਪੀ ਠਾਉਣਗੇ ਜਿਹੜੇ ਜਿੱਤ ਕੇ ਪੰਜਾਬ ਚ ਗਏ ਆ ਵੀ ਜਿਹੜੀ ਲੁੱਟ ਪੰਜਾਬ ਦੀ 47 ਤੋਂ ਲੈ ਕੇ ਹੋ ਰਹੀ ਆ ਪੰਜਾਬ ਦੇ ਧਰਤੀ ਦੇ ਥੱਲੋਂ ਪਾਣੀ ਮੁੱਕੀ ਜਾਂਦਾ ਅਸੀਂ ਥੱਲੋਂ ਪਾਣੀ ਖਿੱਚੀ ਜਾਂਦੇ ਆ ਆ ਪਾਣੀ ਜਿਹੜਾ ਸਾਡਾ ਸਾਨੂੰ ਇਹ ਬਰਤਨ ਦੀ ਆਗਿਆ ਵੀ ਹੈ ਨਹੀਂ ਇਹ ਜੋ ਬਾਲਟੀ ਭਰ ਕੇ ਦਿਖਾਓ ਕੋਈ ਬਾਲਟੀ ਭਰ ਲੈਣਾ ਇਦੋਂ ਜੇ ਬਾਲਟੀ ਵੀ ਇੱਕ ਚੂਲੀ ਵੀ ਭਰ ਲੈ ਪਰਚਾ ਦਰਜ ਹੋ ਜਾਂਦਾ ਆਹ ਲਾਸਤਾਨ ਨੂੰ ਜਾਂਦੀ ਨਾ ਪਰਚਾ ਦਰਜ ਇੱਕ ਬਾਲਟੀ ਪਾਣੀ ਦੇ ਵਿੱਚੋਂ ਘੜਦੀ ਇਹ ਇਹ ਪਾਣੀ ਪੰਜਾਬ ਦਾ ਹੈ ਪਾਣੀ ਨਹੀਂ ਪੰਜਾਬ ਦਾ ਖੂਨ ਜਾਂਦਾ ਆਹ ਇੱਕ ਚੀਰ ਕੇ ਪੰਜਾਬ ਦੀ ਧਰਤੀ ਰੋਤ ਨਹੀਂ ਆ ਪੰਜਾਬ ਦਾ ਖੂਨ ਜਾ ਰਿਹਾ ਆ ਪੰਜਾਬ ਦੀਆਂ ਨਸਲਾਂ ਦਾ ਆਉਣ ਵਾਲਾ ਖੂਨ ਜਾ ਰਿਹਾ ਬਾਈ ਹੁਣ ਕੀ ਇਹ ਸਾਡੇ ਐਮਪੀ ਜਿਹੜੇ ਜਿਤਾ ਕੇ ਪੰਜਾਬ ਦੇ ਲੋਕੋ ਭੇਜਿਆ ਤੁਸੀਂ ਕੀ ਇਹ ਆਵਾਜ਼ ਠਾਉਣਗੇ ਵੀ ਇਹ ਪਾਣੀ ਤੇ ਪੰਜਾਬ ਦਾ ਹੱਕ ਆ ਅੱਜ ਥੱਲੋਂ ਮਕਾ ਲੋ ਪਾਣੀ ਠੀਕ ਆ ਲੋੜ ਹੀ ਨਹੀਂ ਜਿਥੇ ਬੰਦਗਾਲ ਤੁਹਾਨੂੰ ਵੀ ਅਪੀਲ ਕਰਦਾ ਆ ਮੁੱਦੇ ਰੱਖੋ ਸਰਬੱਤ ਦੀਆਂ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਆਪਾਂ ਲੜਨਾ ਆ ਮੁੱਦਾ ਰੱਖੋ ਸੈਂਟਰ ਨਾਲ ਲੜੋ ਘੜੋ ਜਿੱਥੇ ਆਪਾਂ ਐਮਐਸਪੀ ਦੇ ਪਿੱਛੇ ਲੜਦੇ ਆ ਉਥੇ ਆ ਮੁੱਦਾ ਸਭ ਤੋਂ ਗੰਭੀਰ ਆ ਜੇ ਪਾਣੀ ਨਾ ਬਚਿਆ ਪਾਣੀ ਨਾ ਹੋਇਆ ਧਰਤੀ ਬੰਜਰ ਹੋਗੀ ਕਿਹੜੀਆਂ ਬਸਲਾਂ ਹੋਣੀਆਂ ਕਿਹੜੀਆਂ ਐਮਐਸਪੀਆਂ ਅਸੀਂ ਲੈਣੀਆਂ ਨੇ ਕਿਹੜੀਆਂ ਹਰਗਾ ਨਸਲਾਂ ਫਜਾਉਂਦੀਆਂ ਰਹਿਣੀਆਂ ਨੇ ਉਹ ਕੋਈ ਰਹਿਣੇ ਨਹੀਂ ਧਰਤੀ ਤਬਾਹ ਹੋਗੀ ਬੰਜਰ ਹੋਗੀ ਕੋਈ ਜਿਉਂਦਾ ਨਹੀਂ ਰਹਿਣਾ ਫਿਰ ਨਾ ਫਸਲ ਤੇ ਨਾ ਨਸਲ ਕੀ ਬਚੂਗਾ ਇੱਥੇ ਸੋ ਜਿਹੜੀ ਗੱਲ ਤੇ ਲੜਨ ਦੀ ਲੋੜ ਆ ਪੰਜਾਬ ਦੇ ਲੋਕੋ ਬੜੇ ਜੰਦੇ ਕਲਪ ਦੇ ਫਰਦਿਆਂ ਓਏ ਅੱਜ ਦੀ ਖਬਰ ਹੈ ਕਈ ਫੁੱਟ ਪਾਣੀ 15 ਫੁੱਟ ਪਾਣੀ ਥੱਲੇ ਵਗ ਗਿਆ ਇਸ ਸਾਲ 15 ਫੁੱਟ ਪਾਣੀ ਪੰਜਾਬ ਦੇ ਬਕਸਾ ਜ਼ਿਲ੍ਹੇ ਦੇ ਵਿੱਚ ਲੋਕਾਂ ਤਾਂ ਇਹੋ ਪਾਣੀ ਮੁਕਰਿਆ ਭਾਈ ਸ਼ੁਰੂਆਤ ਦੇ ਤਾਂ ਫਰੀ ਦਾ ਲਾਲਚ ਮੁਫਤ ਦੀ ਬਿਜਲੀ ਕਰਕੇ ਚੱਕੋ ਥੱਲੋ ਮੋਕਾ ਦੋ ਆਹ 5 ਲੱਖਿਆ ਦੀ ਛੱਡ ਦੋ ਆਹ ਜਾਂਦਾ ਥੋੜਾ ਮੇਰਾ ਆ ਅਮਰ ਥੋੜਾ ਸਰਬਤ ਆ ਜਾਂਦੀ ਏ ਤੁਹਾਡੀ ਨਿਰੀ ਥੋੜੀ ਜ਼ਿੰਦਗੀ ਜਾਂਦੀ ਆ ਦੇਖੋ ਆ ਪਾਣੀ ਜੀ ਕੋ ਰੀਸ ਕਰੂਗਾ ਥੰੜਾ ਪਾਣੀ ਇਹਦਾ ਨਰਾਕਾ ਹੋਵਾ ਜ਼ਮੀਨ ਨੂੰ ਇਹ ਪਾਣੀ ਦੀ ਗੱਲ ਕਰਦੇ ਆਂ ਅਸੀਂ ਲੰਬੇ ਸਮੇਂ ਤੋਂ ਫਿਰ ਮੈਨੂੰ ਦੁੱਖ ਲੱਗਦਾ ਕਿ ਜੇਕਰ ਤੁਸੀਂ ਦਿਟਾਇਆ ਹੁੰਦਾ ਲੋਕੋ ਆ ਗੱਲਾਂ ਮੈਂ ਕਰਨੀਆਂ ਹੀ ਜਾ ਕੇ ਹੁਣ ਮੈਂ ਦੇ ਦਾਂ ਤੁਹਾਡੇ ਦਿਟਾਏ ਹੋਏ 13 ਤੇ 14ਵਾਂ ਚੰਡੀਗੜ੍ਹ ਵਾਲਾ ਜਿਹੜਾ ਬੰਦਾ ਜਾ ਕੇ ਭਾਈ ਅਮਰਪਾਲ ਸਿੰਘ ਵਾਰ ਆ ਗਿਆ ਮੈਨੂੰ ਉਮੀਦ ਆ ਉਹ ਇਹ ਗੱਲ ਕਰੂਗਾ ਪੰਜਾਬ ਦਾ ਕਈ ਸਰਵਿਸਿੰਗ ਜਿਤਾਇਆ ਉਹ ਗੱਲ ਕਰ ਸਕਦਾ ਹੈ ਬਾਕੀ ਆਪਾਂ ਦੇਖਾਂਗੇ ਜਿਹੜੇ ਦੂਜੇ ਜਿਤਾਏ ਆ 11 12 ਉਹ ਕੋਈ ਗੱਲ ਕਰਨੀ ਹੈ ਆ ਹਾਲਾਤ ਹੋਈਆਂ ਆ ਜਿਵੇਂ ਸਾਡਾ ਉਹ ਸਾਡੇ ਨਾ ਮਹਿਰਾ ਪਾਸਰ ਪੰਗਾ ਸੁਏ ਸੁੱਕੇ ਪਏ ਆ ਸੱਲੋ ਲੋਕ ਪਾਣੀ ਖਿੱਚੀ ਜਾਂਦਾ ਝੋਨਾ ਲਾਉਣ ਲੱਗ ਕੇ ਲੋਕ ਚਾਰ ਪੰਜ ਮਿੰਟ ਪਹਿਲੇ ਸ਼ੁਰੂ ਕਰਤਾ ਲੋਕਾਂ ਨੇ ਮੀਂਹ ਪੈਂਦਾ ਨਹੀਂ ਬੁਰਾ ਹਾਲਾ ਹਾਂ ਕਰ ਮੱਛੀ ਪਈਆ ਗਰਮੀ ਇੰਨੀ ਬਧੀ ਪਈਆ ਆ ਸਾਡਾ ਪਾਣੀ ਆ ਜਾਂਦਾ ਕੋਈ ਬੰਦਾ ਦੱਸ ਦੋ ਕਿਹੜਾ ਬੰਦਾ ਇਸ ਗੱਲ ਦੇ ਉੱਤੇ ਬੋਲ ਰਿਹਾ ਕਿਹੜਾ ਬੰਦਾ ਫਿਕਰਮੰਦ ਆ ਜਿਹੜਾ ਇੰਨਾ ਪਾਣੀ ਇਹਦਾ ਕੋਈ ਮੁੱਲ ਨਹੀਂ ਕੋਈ ਪੈਸਾ ਨਹੀਂ 24 ਤੋਂ ਲੈ ਕੇ ਪਾਣੀ ਇਹੀ ਜਾਈ ਜਾਂਦਾ ਕਿਹੜਾ ਦੁਨੀਆ ਦਾ ਰੇ ਪ੍ਰਿੰਕੂਰ ਕਹਿੰਦਾ ਜਿਹੜਾ ਅੰਤਰਰਾਸ਼ਟਰੀ ਕਾਨੂੰਨ ਕਹਿੰਦਾ ਕਿ ਐਵੇਂ ਪਾਣੀ ਲੁੱਟ ਹੁੰਦੀ ਹੋਵੇ ਕਿਸੇ ਧਰਤੀ ਦੀ ਪਰ ਨਹੀਂ ਆਪਾਂ ਲੋੜ ਨਹੀਂ ਆਪਾਂ ਅੱਖਾਂ ਮੀਟ ਕੇ ਸੁੱਤੇ ਪਏ ਕੋਈ ਗੱਲ ਨਹੀਂ